ਸ਼ਹਿਰ 'ਚ ਤਾਂ ਦੁਕਾਨਾਂ ਬਹੁਤ ਨੇ।
ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਹੈ, ਤਾਂ ਮਤਲਬ ਤੁਹਾਨੂੰ ਪਤਾ ਹੈ ਕਿ ਕਿੱਥੇ ਵਿਕਦੀ ਹੈ?
ਯਾਰ, ਮੇਰੇ ਨਾਲ ਹੁਣ ਤੂੰ ਬਾਹਲਾ ਉੱਚੀ ਨੀਵੀਂ ਗੱਲ ਨਾ ਕਰ ਤੂੰ ਹੁਣ। ਯਾਰ, ਸਾਨੂੰ ਨਾ ਸਿਖਾ, ਮੇਰੀ ਸੁਣੋ ਗੱਲ।
ਫਿਰ ਸਰ ਸਾਨੂੰ ਵੀ ਨਾ ਸਿਖਾਓ।
ਸਾਨੂੰ ਕਾਨੂੰਨ।
ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੱਤਾ ਸੀ। ਇਹ ਪੂਰੀ ਸਾਡੀ ਟੀਮ ਹੈ, ਅਸੀਂ ਟੀਮ ਵਰਕ ਕਰਦੇ ਹਾਂ। ਵਰਦੀ ਜਿਹੜੀ ਹੈ ਇਹਦਾ ਸਤਿਕਾਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹਦਾ ਸਤਿਕਾਰ ਜਿਹੜਾ ਉਹ ਬਰਕਰਾਰ ਰਹੇ। ਨਾ ਕਿਸੇ ਸਰਕਾਰ ਨਾਲ, ਨਾ ਕਿਸੇ ਮੰਤਰੀ ਨਾਲ, ਨਾ ਕਿਸੇ MLA ਨਾਲ, ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ, ਸਹੀ ਕਰਦਾ। ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵੈਰ ਹੈ, ਨਾ ਅਸੀਂ ਕਿਸੇ ਦੇ ਕੋਈ ਉਹੋ ਜਿਹਾ ਵਿੰਗਾ ਟੇਢਾ ਕੋਈ ਕਟਾਕਸ਼ ਕਰਦੇ ਹਾਂ। ਜੋ ਸਮਾਜ ਦੇ ਵਿੱਚ ਵਿਚਰ ਰਿਹਾ, ਅਸੀਂ ਉਹਨਾਂ ਚੀਜ਼ਾਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਸਾਡੀ ਟੀਮ ਤੋਂ ਬਹੁਤ ਸਾਰੀਆਂ ਉਮੀਦਾਂ ਦੇਸ਼ ਦੁਨੀਆ ਦੇ ਵਿੱਚ ਲੋਕ ਕਰਦੇ ਆ ਤੇ ਅਸੀਂ ਆਪਣੀ ਟੀਮ ਦੇ ਜ਼ਰੀਏ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ ਜਿਹਦੇ ਵਿੱਚ ਗਰਦਨਾਂ ਲੋਕਾਂ ਦੀਆਂ ਕੱਟੀਆਂ ਗਈਆਂ, ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ, ਬਹੁਤ ਸਾਰੇ ਲੋਕ ਗੰਭੀਰ ਜ਼ਖਮੀ ਹੋ ਗਏ ਤੇ ਗੰਭੀਰ ਜ਼ਖਮੀ ਬੰਦਾ ਵੀ ਸਾਵਾਂ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜਿਹੇ ਕਾਲੇ ਕਾਰੋਬਾਰ ਕਰਦੇ ਆ, ਚਾਹੇ ਉਹ ਚਾਈਨਾ ਡੋਰ ਦੇ ਹੋਣ, ਚਾਹੇ ਉਹ ਚਿੱਟੇ ਦੇ ਹੋਣ, ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ, ਚਾਹੇ ਉਹ ਚੋਰੀਆਂ ਦੇ ਹੋਣ, ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਹੈ। ਇਸ ਕਰਕੇ ਕੱਲੀ ਪੁਲਿਸ ਦੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ, ਕਦੇ ਮੋਤਬਰ ਲੋਕਾਂ ਦਾ ਹੋ ਗਿਆ, ਕਦੇ ਲੀਡਰਾਂ ਦਾ ਹੋ ਗਿਆ, 100 ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ, ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ। ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ ਜਿੱਥੇ ਜਿਹਦੀ ਜੋ ਡਿਊਟੀ ਬਣਦੀ ਹੈ, ਜੋ ਸਰਕਾਰ ਦੇ ਵਿੱਚ ਹੈ, ਉਹ ਸਰਕਾਰ ਬਣ ਕੇ ਡਿਊਟੀ ਕਰੇ। ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ, ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ, ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ। ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸੰਬੰਧੀ। ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ। ਰਾਜੂ ਜੀ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਸਰੋਤਿਓ, ਤੁਹਾਡੀ ਡਿਊਟੀ ਬਣਦੀ ਹੈ ਵੀਡੀਓ ਨੂੰ ਸ਼ੇਅਰ ਕਰਨ ਦੀ ਤੇ ਸਾਡੀ ਡਿਊਟੀ ਬਣਦੀ ਸੀ ਇਹਨੂੰ ਬਣਾਉਣ ਦੀ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜਿੱਥੇ ਜਿੱਥੇ ਕੋਈ ਕਮੀਆਂ, ਗਾਂਹ ਤੋਂ ਅਸੀਂ ਪੂਰੀਆਂ ਕਰਾਂਗੇ।
ਸੋ ਇਹ ਰਾਜੂ ਮੱਤਾ ਜੀ ਹੈ ਜੀ ਸਾਡੇ, ਜਿਹੜੇ ਬੱਚੇ ਦੇ ਡੈਡੀ ਵਿਖਾਏ ਸੀ।
ਤੇ
ਇਹ ਸਾਡੇ ਮਲਕੀਤ ਕਿੱਟੀ ਜੀ ਹੈ, ਗੀਤਕਾਰ ਹੈ ਸਾਡੇ ਜੈਤੋ ਦੇ।
ਹਾਂਜੀ, ਇਹ ਸਾਡੇ ਜਸਵਿੰਦਰ ਸਿੰਘ ਜੈਤੋ ਜਾਣਦੇ ਹੀ ਤੁਸੀਂ।
ਧੰਨਵਾਦ। ਦੀਪਕ ਜਤੋਈ ਸਾਹਿਬ ਦੇ ਸ਼ਾਗਿਰਦ ਹੈ ਜਿਹੜੇ ਸੇਠ ਜੀ ਵਿਖਾਏ ਸੀਗੇ ਸਾਡੀ ਵੀਡੀਓ ਦੇ ਵਿੱਚ ਚਾਈਨਾ ਡੋਰ ਵੇਚਣ ਵਾਲੇ। ਸੋ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੁਰਾ ਲੱਗਿਆ ਹੋਵੇ ਤਾਂ ਮੈਂ ਆਪਣੀ ਪੂਰੀ ਟੀਮ ਦੇ ਵੱਲੋਂ ਹੱਥ ਜੋੜ ਕੇ ਪਹਿਲੇ ਮਾਫੀ ਚਾਹੂੰਗਾ। ਸਤਿ ਸ਼੍ਰੀ ਅਕਾਲ।
ਧੰਨਵਾਦ।
ਸ਼ਹਿਰ 'ਚ ਤਾਂ ਦੁਕਾਨਾਂ ਬਹੁਤ ਨੇ।
ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਹੈ, ਤਾਂ ਮਤਲਬ ਤੁਹਾਨੂੰ ਪਤਾ ਹੈ ਕਿ ਕਿੱਥੇ ਵਿਕਦੀ ਹੈ?
ਯਾਰ, ਮੇਰੇ ਨਾਲ ਹੁਣ ਤੂੰ ਬਾਹਲਾ ਉੱਚੀ ਨੀਵੀਂ ਗੱਲ ਨਾ ਕਰ ਤੂੰ ਹੁਣ। ਯਾਰ, ਸਾਨੂੰ ਨਾ ਸਿਖਾ, ਮੇਰੀ ਸੁਣੋ ਗੱਲ।
ਫਿਰ ਸਰ ਸਾਨੂੰ ਵੀ ਨਾ ਸਿਖਾਓ।
ਸਾਨੂੰ ਕਾਨੂੰਨ।
ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੱਤਾ ਸੀ। ਇਹ ਪੂਰੀ ਸਾਡੀ ਟੀਮ ਹੈ, ਅਸੀਂ ਟੀਮ ਵਰਕ ਕਰਦੇ ਹਾਂ। ਵਰਦੀ ਜਿਹੜੀ ਹੈ ਇਹਦਾ ਸਤਿਕਾਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹਦਾ ਸਤਿਕਾਰ ਜਿਹੜਾ ਉਹ ਬਰਕਰਾਰ ਰਹੇ, ਨਾ ਕਿਸੇ ਸਰਕਾਰ ਨਾਲ, ਨਾ ਕਿਸੇ ਮੰਤਰੀ ਨਾਲ, ਨਾ ਕਿਸੇ MLA ਨਾਲ, ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ, ਸਹੀ ਕਰਦਾ। ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵੈਰ ਹੈ, ਨਾ ਅਸੀਂ ਕਿਸੇ ਦੇ ਕੋਈ ਉਹੋ ਜਿਹਾ ਵਿੰਗਾ ਟੇਢਾ ਕੋਈ ਕਟਾਕਸ਼ ਕਰਦੇ ਹਾਂ। ਜੋ ਸਮਾਜ ਦੇ ਵਿੱਚ ਵਿਚਰ ਰਿਹਾ, ਅਸੀਂ ਉਹਨਾਂ ਚੀਜ਼ਾਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਸਾਡੀ ਟੀਮ ਤੋਂ ਬਹੁਤ ਸਾਰੀਆਂ ਉਮੀਦਾਂ ਦੇਸ਼ ਦੁਨੀਆ ਦੇ ਵਿੱਚ ਲੋਕ ਕਰਦੇ ਆ ਤੇ ਅਸੀਂ ਆਪਣੀ ਟੀਮ ਦੇ ਜ਼ਰੀਏ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ ਜਿਹਦੇ ਵਿੱਚ ਗਰਦਨਾਂ ਲੋਕਾਂ ਦੀਆਂ ਕੱਟੀਆਂ ਗਈਆਂ, ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ, ਬਹੁਤ ਸਾਰੇ ਲੋਕ ਗੰਭੀਰ ਜ਼ਖਮੀ ਹੋ ਗਏ ਤੇ ਗੰਭੀਰ ਜ਼ਖਮੀ ਬੰਦਾ ਵੀ ਸਾਵਾਂ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜਿਹੇ ਕਾਲੇ ਕਾਰੋਬਾਰ ਕਰਦੇ ਆ, ਚਾਹੇ ਉਹ ਚਾਈਨਾ ਡੋਰ ਦੇ ਹੋਣ, ਚਾਹੇ ਉਹ ਚਿੱਟੇ ਦੇ ਹੋਣ, ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ, ਚਾਹੇ ਉਹ ਚੋਰੀਆਂ ਦੇ ਹੋਣ, ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਹੈ। ਇਸ ਕਰਕੇ ਕੱਲੀ ਪੁਲਿਸ ਦੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ, ਕਦੇ ਮੋਤਬਰ ਲੋਕਾਂ ਦਾ ਹੋ ਗਿਆ, ਕਦੇ ਲੀਡਰਾਂ ਦਾ ਹੋ ਗਿਆ, 100 ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ, ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ। ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ ਜਿੱਥੇ ਜਿਹਦੀ ਜੋ ਡਿਊਟੀ ਬਣਦੀ ਹੈ, ਜੋ ਸਰਕਾਰ ਦੇ ਵਿੱਚ ਉਹ ਸਰਕਾਰ ਬਣ ਕੇ ਡਿਊਟੀ ਕਰੇ। ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ, ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ, ਤਾਂ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ, ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ। ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸੰਬੰਧੀ। ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ। ਰਾਜੂ ਜੀ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਸਰੋਤਿਓ, ਤੁਹਾਡੀ ਡਿਊਟੀ ਬਣਦੀ ਹੈ ਵੀਡੀਓ ਨੂੰ ਸ਼ੇਅਰ ਕਰਨ ਦੀ ਤੇ ਸਾਡੀ ਡਿਊਟੀ ਬਣਦੀ ਸੀ ਇਹਨੂੰ ਬਣਾਉਣ ਦੀ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜਿੱਥੇ ਜਿੱਥੇ ਕੋਈ ਕਮੀਆਂ, ਗਾਂਹ ਤੋਂ ਅਸੀਂ ਪੂਰੀਆਂ ਕਰਾਂਗੇ।
ਸੋ ਇਹ ਰਾਜੂ ਮੱਤਾ ਜੀ ਹੈ ਜੀ ਸਾਡੇ, ਜਿਹੜੇ ਬੱਚੇ ਦੇ ਡੈਡੀ ਵਿਖਾਏ ਸੀ।
ਤੇ
ਇਹ ਸਾਡੇ ਮਲਕੀਤ ਕਿੱਟੀ ਜੀ ਹੈ, ਗੀਤਕਾਰ ਹੈ ਸਾਡੇ ਜੈਤੋ ਦੇ।
ਹਾਂਜੀ, ਇਹ ਸਾਡੇ ਜਸਵਿੰਦਰ ਸਿੰਘ ਜੈਤੋ ਜਾਣਦੇ ਹੀ।
ਧੰਨਵਾਦ। ਦੀਪਕ ਜਤੋਈ ਸਾਹਿਬ ਦੇ ਸ਼ਾਗਿਰਦ ਹੈ ਜਿਹੜੇ ਸੇਠ ਜੀ ਵਿਖਾਏ ਸੀਗੇ ਸਾਡੀ ਵੀਡੀਓ ਦੇ ਵਿੱਚ ਚਾਈਨਾ ਡੋਰ ਵੇਚਣ ਵਾਲੇ। ਸੋ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੁਰਾ ਲੱਗਿਆ ਹੋਵੇ ਤਾਂ ਮੈਂ ਆਪਣੀ ਪੂਰੀ ਟੀਮ ਦੇ ਵੱਲੋਂ ਹੱਥ ਜੋੜ ਕੇ ਪਹਿਲੇ ਮਾਫੀ ਚਾਹੂੰਗਾ। ਸਤਿ ਸ਼੍ਰੀ
ਧੰਨਵਾਦ।